ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਜੋ ਆਰੰਭ ਹੋਈ ਹੈ ਆਸਾ ਰਾਗ ਦੇ ਵਿੱਚ, ਭਗਤ ਜੀ ਦੇ ਦੂਜੇ ਸ਼ਬਦ ਅੱਜ ਆਰੰਭ ਹੁੰਦੇ ਹਨ। ਆਓ ਆਪਣੀ ਰਸਨਾ ਤੋਂ ਭਗਤ ਨਾਮਦੇਵ ਜੀ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਅਨੀਲੇ ਕੁੰਭ ਭਰਾਈ ਲੈ ਉਦਕ, ਠਾਕੁਰ ਕੋ ਇਸ਼ਨਾਨ ਕਰੋ। 42 ਲੱਖ ਜੀਵ ਜਲ ਮੈਂ ਹੋਤੇ, ਬੀਠਲ ਪਹਿਲਾ ਕਾਹੇ ਕਰੋ। ਭਗਤ ਨਾਮਦੇਵ ਜੀ ਦਾ ਇਹ ਦੂਜਾ ਸ਼ਬਦ ਆਰੰਭ ਹੁੰਦਾ ਹੈ। ਆਪਣੀ ਰਸਨਾ ਤੋਂ ਭਗਤ ਜੀ ਇਹ ਸ਼ਬਦ ਦੀ ਰਮਤਾ ਕਰਦੇ ਹੋਏ ਉਹ ਠਾਕੁਰ ਪਰਮਾਤਮਾ ਬੀਠਲ ਜਿਹਨੂੰ ਕਹਿੰਦੇ ਹਨ, ਕਿਉਂਕਿ ਉਸ ਇਲਾਕੇ ਦੀ ਭਾਸ਼ਾ ਭਗਤ ਜੀ ਉਸੇ ਭਾਸ਼ਾ ਦੇ ਵਿੱਚ ਬਾਣੀ ਉਚਾਰਨ ਕਰਦੇ ਹਨ। ਉਹ ਅਕਾਲ ਪੁਰਖ ਦਾ ਇਹ ਵੀ ਨਾਮ ਹੈ ਬੀਠਲ। ਠਾਕੁਰ ਜਿਹੜਾ ਹੈ ਉਹ ਮੂਰਤੀ ਨੂੰ ਕਹਿੰਦੇ ਹਨ ਤੇ ਬੀਠਲ ਉਹ ਅਕਾਲ ਪੁਰਖ ਨੂੰ ਕਹਿੰਦੇ ਹਨ। ਮਹਾਰਾਸ਼ਟਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਭਗਤ ਨਾਮਦੇਵ ਜੀ ਦਾ, ਉਸ ਇਲਾਕੇ ਦੇ ਸੀ। ਇਸ ਕਰਕੇ ਭਗਤ ਜੀ ਦੇ ਬਚਪਨ ਤੋਂ ਸੀ ਉਹਨਾਂ ਦੇ ਪਿਤਾ ਜਿਹੜੇ ਸੀ ਮੂਰਤੀ ਦੀ ਪੂਜਾ ਕਰਦੇ ਸੀ, ਕਿਉਂਕਿ ਉਸੇ ਵੰਸ਼ ਦੇ ਵਿੱਚ, ਪਰਿਵਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ।
ਤੇ ਪਿਤਾ ਜੀ ਠਾਕਰ ਦੀ ਪੂਜਾ ਕਰਦੇ ਸੀ, ਮੂਰਤੀ ਦੀ ਪੂਜਾ ਕਰਦੇ ਸੀ। ਜਿਵੇਂ ਮਾਂ ਪਿਓ ਘਰ ਦੇ ਵਿੱਚ ਹੋਵੇ ਵੱਡੇ ਹੋਣ, ਉਵੇਂ ਬੱਚਿਆਂ ਨੂੰ ਮਾਂ ਪਿਓ ਤੋਰਦਾ ਹੈ। ਭਾਵੇਂ ਕਿ ਪੱਥਰ ਰਾਹੀਂ, ਮੂਰਤੀ ਰਾਹੀਂ ਉਹ ਪੂਜਾ ਕਰਦੇ ਸੀ, ਪਰ ਬਚਪਨ ਦੇ ਵਿੱਚੋਂ ਹੀ ਮਨ ਦੇ ਵਿੱਚ ਪਿਆਰ ਸੀ ਉਹ ਪਰਮੇਸ਼ਰ ਦੇ ਪ੍ਰਤੀ। ਇਹ ਨਹੀਂ ਕਿ ਆਪਾਂ ਸਿੱਖ ਧਰਮ ਵਿੱਚ ਹੀ ਉਹਨੂੰ ਪਿਆਰ ਕਰਦੇ ਹਾਂ, ਹਰ ਵਰਗ, ਹਰ ਧਰਮ ਦੇ ਵਿੱਚ ਲੋਕ ਉਹ ਪਰਮੇਸ਼ਰ ਨੂੰ ਪਿਆਰ ਕਰਨ ਵਾਲੇ ਹਨ, ਜਿਹੜੇ ਕਿ ਕਿਸੇ ਨਾ ਕਿਸੇ ਰਸਤੇ ਉਹਨੂੰ ਚੇਤੇ ਕਰਦੇ ਹਨ, ਪਿਆਰ ਕਰਦੇ ਹਨ। ਉਹ ਰੂਹਾਂ ਸੁੱਚੀਆਂ ਹੁੰਦੀਆਂ ਹਨ। ਕਈਆਂ ਨੂੰ ਬਚਪਨ ਤੋਂ ਹੀ ਪਿਛਲੇ ਕਰਮਾਂ ਦਾ, ਪਿਛਲੇ ਪੂਰਬਲੇ ਜਨਮ ਦਾ ਫਲ ਮਿਲਦਾ, ਜਿਹੜੀਆਂ ਰੂਹਾਂ ਬਚਪਨ ਤੋਂ ਹੀ ਜਾਗ ਜਾਂਦੀਆਂ ਹਨ। ਨਹੀਂ ਤਾਂ ਸੁੱਤਿਆਂ ਪਈ ਇਹ ਰਾਤਰੀ ਦਾ, ਰਾਤ ਦਾ ਤੇ ਦਿਨ ਗੁਜ਼ਰ ਜਾਂਦੇ ਹਨ ਇਹ ਜ਼ਿੰਦਗੀ ਦੇ। ਤੇ ਭਗਤ ਨਾਮਦੇਵ ਜੀ ਆਪਣੀ ਰਸਨਾ ਤੋਂ ਇਹ ਬਚਨ ਕਰਦੇ ਹੋਏ ਦੱਸ ਰਹੇ ਹਨ ਜੀ ਸਾਨੂੰ, ਅਨੀਲੇ ਕੁੰਭ ਭਰਾਈਲੇ ਉਦਕ ਠਾਕਰ ਕੋ ਇਸ਼ਨਾਨ ਕਰੈ। ਭਗਤ ਜੀ ਕਹਿੰਦੇ ਠਾਕਰ ਦਾ ਇਸ਼ਨਾਨ ਕਰਾਉਣ ਵਾਸਤੇ ਜੇ ਮੈਂ ਪਾਣੀ ਭਰਨ ਵਾਸਤੇ ਜਾਵਾਂ, ਕੁੰਭ ਘੜੇ ਨੂੰ ਕਹਿੰਦੇ ਹਨ, ਅਸੀਂ ਘੜਾ ਕਹਿ ਲੈਂਦੇ ਹਾਂ, ਸਾਡੀ ਭਾਸ਼ਾ ਹੈ ਇਥੋਂ ਦੀ, ਸਾਡੀ ਬੋਲ ਬਾਣੀ ਹੈ ਘੜਾ। ਉਧਰ ਦੇ ਇਲਾਕੇ ਵਿੱਚ ਕੁੰਭ ਕਹਿੰਦੇ ਹਨ, ਘੜੇ ਨੂੰ ਹੀ ਕੁੰਭ ਕਿਹਾ ਜਾਂਦਾ ਹੈ। ਭਗਤ ਜੀ ਕਹਿੰਦੇ ਜੇ ਮੈਂ ਠਾਕਰ ਦਾ ਇਸ਼ਨਾਨ ਕਰਾਉਣ ਵਾਸਤੇ, ਮੂਰਤੀ ਦਾ ਇਸ਼ਨਾਨ ਕਰਨ ਵਾਸਤੇ ਕਹਿੰਦੇ ਜਲ ਭਰਾਂ ਇੱਕ ਘੜੇ ਦੇ ਵਿੱਚ, ਅਨੀਲੇ ਕੁੰਭ, ਕਿਉਂਕਿ ਨਦੀਆਂ ਦਾ, ਦਰਿਆਵਾਂ ਦਾ ਪਾਣੀ ਬਹੁਤ ਸਾਫ਼ ਨੀਲਾ ਹੁੰਦਾ। ਆ ਦੇਖਦੇ ਨਾ ਜਿੱਥੇ ਸਾਫ਼ ਹੁੰਦਾ ਜਲ, ਤੇ ਉਹਦੇ ਵਿੱਚੋਂ ਚਿਹਰਾ ਵੀ ਨਜ਼ਰ ਆਉਂਦਾ ਨੀਲੇ ਜਲ ਚੋਂ। ਇੱਥੇ ਪਹਾੜਾਂ ਵਿੱਚ, ਪਰਬਤਾਂ ਵਿੱਚ ਜਾਈਏ, ਉੱਥੇ ਐਨ ਸਾਫ਼ ਜਲ ਹੁੰਦਾ। ਇਹ ਤਾਂ ਅੱਗੇ ਆ ਕੇ ਗੰਧਲਾ ਕਰਤਾ ਸੀ, ਪਿੱਛੋਂ ਤਾਂ ਪੂਰਾ ਸਾਫ਼ ਹੁੰਦਾ, ਅੱਗੇ ਆ ਕਿਸੇ ਨਾਲੇ ਟੋਭੇ ਵਿੱਚ ਨਾਲੇ ਰਲਾ ਤੇ ਨਾਲੀਆਂ ਦਾ ਗੰਦਾ ਪਾਣੀ ਉਹਦੇ ਵਿੱਚ ਸੱਟਤਾ ਤੇ ਉਹ ਨਾਲੇ ਬਣ ਗਏ ਨਦੀਆਂ ਤੋਂ। ਤੇ ਪਿਆਰਿਓ, ਪਹਿਲੋਂ ਤਾਂ ਜਲ ਨਿਰਮਲ ਹੀ ਸੀ, ਅਸੀਂ ਗੰਧਲਾ ਕਰਤਾ। ਅਸੀਂ ਉਸ ਬਚਨ ਨੂੰ ਭੁੱਲ ਗਏ। ਮਹਾਰਾਜ ਦੇ ਗੁਰੂ ਨਾਨਕ ਮਹਾਰਾਜ ਜੀ ਨੇ, ਪਾਤਸ਼ਾਹ ਜੀ ਨੇ ਸ਼ਲੋਕ ਅਸੀਂ ਭਾਵੇਂ ਰੋਜ਼ ਪੜ੍ਹਦੇ ਹਾਂ, ਪਰ ਪੜ੍ਹਨ ਤੱਕ ਹੀ ਸਹਿਮਤ ਰਹਿ ਗਏ। ਤਾਂ ਹੀ ਮਹਾਰਾਜ ਨੇ ਸਾਨੂੰ ਸੁਚੇਤ ਵੀ ਕੀਤਾ ਸੀ, ਸੁਣੀ ਨਹੀਂ ਉਹ ਗੱਲ ਕਿ ਸਾਰੀ ਜ਼ਿੰਦਗੀ ਪੜ੍ਹਦੇ ਰਹੀਏ ਕੋਈ ਲਾਭ ਨਹੀਂ ਹੈ। ਰੋਜ਼ ਹਰ ਬਾਣੀ ਦੀ ਸਮਾਪਤੀ ਤੇ ਅਸੀਂ ਸ਼ਲੋਕ ਜ਼ਰੂਰ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾ ਤਾਂ ਅਸੀਂ ਪਾਣੀ ਨੂੰ ਸ਼ੁੱਧ ਰੱਖ ਸਕੇ, ਨਾ ਹਵਾ ਨੂੰ ਸ਼ੁੱਧ ਰੱਖ ਸਕੇ, ਦਰਖਤ ਵੀ ਪੱਟਤੇ ਸਾਰੇ ਤੇ ਜਲ ਦੇ ਵਿੱਚ ਵੀ ਗੰਦ ਗੇਰੀ ਜਾਂਦੇ ਹਾਂ। ਜਿਹੜਾ ਗੰਦ ਜਿਹੜਾ ਸੀ ਉਹ ਬਾਹਰ ਗੇਰਨਾ ਸੀ, ਉਹ ਪਾਣੀ ਦੇ ਵਿੱਚ ਸੱਟੀ ਜਾਂਦੇ ਹਾਂ। ਪੀਣ ਵਾਲਾ ਪਾਣੀ ਅਸੀਂ ਆਪਣਾ ਖਰਾਬ ਕਰ ਲਿਆ ਹੈ, ਬਿਮਾਰੀਆਂ ਇਕੱਠੀਆਂ ਕਰ ਲਈਆਂ। ਹੁਣ ਸਾਫ਼ ਕਰਨ ਲਈ ਐਰੋ ਲਾਏ ਹੋਏ ਹਨ ਅਸੀਂ ਘਰਾਂ 'ਚ, ਨਹੀਂ ਤਾਂ ਲੋੜ ਨਹੀਂ ਸੀ ਘੜੇ ਦਾ। ਘੜੇ ਵਰਗਾ ਐਰੋ ਕੋਈ ਨਹੀਂ ਹੈ। ਕੁੰਭ ਘੜਾ ਜਿਹੜਾ ਇਹਦਾ ਬਹੁਤ ਸ਼ੁੱਧ ਪਾਣੀ ਹੈ, ਸਾਰੇ ਤੱਤ ਹੁੰਦੇ ਹਨ ਉਹਦੇ। ਪਰ ਅਸੀਂ ਉਹ ਵੀ ਰੱਖਣ ਨੂੰ ਤਿਆਰ ਨਹੀਂ, ਮਿਹਨਤ ਕਰਨ ਨੂੰ ਤਿਆਰ ਨਹੀਂ। ਘਰ 'ਚ ਘੜਾ ਵੀ ਸਾਨੂੰ ਮਾੜਾ ਲੱਗਦਾ। ਜਿਹੜਾ ਜਲ ਗੰਧਲਾ ਉਹ ਅਸੀਂ ਪੀਂਦੇ ਹਾਂ ਜ਼ਰੂਰ। ਤੇ ਉਹ ਸਮਾਂ ਬਹੁਤ ਸ਼ੁੱਧ ਸੀ, ਸਮਾਂ ਉਸ ਵੇਲੇ ਸ਼ੁੱਧ ਜਲ, ਸ਼ੁੱਧ ਹਵਾ। ਲੋਕ ਜਿਹੜੇ ਸੀ ਸੁਚੇਤ ਸਨ, ਭੋਲੇ ਭਾਲੇ ਲੋਕ ਸਨ, ਪਰ ਉਹ ਠੀਕ ਸਨ ਸਾਡੇ ਨਾਲ। ਅਸੀਂ ਚਲਾਕ ਹਾਂ ਹੁਣ, ਤੇ ਅਸੀਂ ਕੁਦਰਤ ਨਾਲ ਵੀ ਚਲਾਕੀ ਖੇਡਦੇ ਹਾਂ। ਘਰ ਤੇ ਦੁਨੀਆ ਦੇ ਵਿੱਚ ਤਾਂ ਚਲਾਕੀਆਂ ਸਾਡੀਆਂ ਠੀਕ ਹੈ ਚੱਲੀ ਜਾਂਦੀਆਂ ਹਨ। ਸਾਨੂੰ ਵਹਿਮ ਹੈ ਕਿ ਅਸੀਂ ਓਹਲਾ ਰੱਖਦੇ ਹਾਂ ਪਰਮਾਤਮਾ ਤੋਂ, ਪਰ ਦੁਨੀਆ 'ਚ ਚੱਲੀਆਂ ਚਲਾਕੀਆਂ ਸੀ ਕੁਦਰਤ ਤੇ ਵੀ ਅਸੀਂ ਖੇਡ ਰਹੇ ਹਾਂ, ਕੁਦਰਤ ਨਾਲ ਵੀ ਚਲਾਕੀਆਂ ਕਰੀ ਜਾਂਦੇ ਹਾਂ। ਫਿਰ ਮਾਰ ਪੈਂਦੀ ਹੈ, ਫਿਰ ਉਸੇ ਕੁਦਰਤ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਾਂ। ਮਹਾਰਾਜ ਨੂੰ, ਠਾਕੁਰ ਨੂੰ, ਪਰਮਾਤਮਾ ਨੂੰ ਅਸੀਂ ਗਾਲਾਂ ਦਿੰਦੇ ਹਾਂ ਕਿ ਬੜਾ ਮਾੜਾ ਕੀਤਾ ਯਾਰ, ਇੰਨੇ ਲੋਕ ਮਰ ਗਏ, ਇੰਨੀ ਦੁਨੀਆ ਮਰ ਗਈ, ਬਹੁਤ ਮਾੜਾ ਹੋਇਆ। ਪਰ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਕੁਦਰਤ ਨਾਲ ਅਸੀਂ ਮੱਥਾ ਲਾਉਂਦੇ ਹਾਂ, ਕੁਦਰਤ ਨੇ ਜਵਾਬ ਤਾਂ ਦੇਣਾ ਫਿਰ ਸਾਨੂੰ। ਅਸੀਂ ਸੁਚੇਤ ਨਹੀਂ ਰਹੇ, ਬਾਣੀ ਪੜ੍ਹ ਕੇ ਵੀ ਅਸੀਂ ਸੁਚੇਤ ਨਹੀਂ ਹੋਏ। ਮਹਾਰਾਜ ਜੀ ਸਾਨੂੰ ਮੱਤ ਦੇ ਕੇ ਗਏ, ਪਿਆਰ ਨਾਲ ਸਮਝਾਇਆ, ਬੱਚੇ ਸਮਝ ਕੇ ਝਿੜਕ ਕੇ ਸਮਝਾਇਆ, ਬਾਣੀ ਦੇ ਵਿੱਚ ਦਬਕੇ ਨਾਲ ਸਮਝਾਇਆ ਮਹਾਰਾਜ ਨੇ ਵੀ ਕਿਤੇ ਤੇ ਸਮਝ ਜਾਣ। ਪਰ ਨਾ ਤਾਂ ਅਸੀਂ ਪਿਆਰ ਨਾਲ ਸਮਝਦੇ ਹਾਂ, ਨਾ ਦਬਕੇ ਨਾਲ, ਨਾ ਝਿੜਕ ਦੇ ਨਾਲ, ਕਿਤੇ ਵੀ ਨਹੀਂ ਸਮਝਦੇ। ਘਰ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਹੁਣ ਸਾਡੇ ਬੱਚੇ ਹੁਣ ਨਾ ਸਾਡੇ ਪਿਆਰ ਨੂੰ ਸਤਿਕਾਰ ਕਰਦੇ ਆ, ਨਾਲ ਝਿੜਕ ਨੂੰ ਕਰਦੇ ਹਨ। ਅਸੀਂ ਹਾਰ ਕੇ ਚੁੱਪ ਕਰ ਜਾਂਦੇ ਹਾਂ। ਮਹਾਰਾਜ ਵੀ ਹੁਣ ਚੁੱਪ ਹੈ, ਕੀ ਕਰਨ ਦੋ ਇਹਨਾਂ ਨੂੰ, ਜੋ ਕਰਦੇ ਹਨ ਕਰਨ ਦੋ, ਉਹਦਾ ਫਲ ਤਾਂ ਪਾਣਾ ਹੀ ਪੈਣਾ ਜ਼ਿੰਦਗੀ 'ਚ। ਤੇ ਪਿਆਰੇ ਇਸੇ ਤਰ੍ਹਾਂ ਭਗਤ ਨਾਮਦੇਵ ਜੀ ਵੀ ਇੱਥੇ ਭਗਤਾਂ ਨੇ ਵੀ 15 ਨੇ ਸਾਨੂੰ ਪਿਆਰ ਨਾਲ ਸਮਝਾਇਆ ਹੈ। ਉੱਥੇ ਆਪ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੇ ਢਾਲਿਆ। ਇਹ ਨਹੀਂ ਕਿ ਆਪਣੀ ਕਮਾਇਆ ਆਪਣੀ ਢਾਲਿਆ, ਮਹਾਰਾਜ ਨੇ ਖੁਦ ਢਾਲਿਆ ਜ਼ਿੰਦਗੀ ਵਿੱਚ, ਸਰੀਰ ਤੇ ਕਸ਼ਟ ਸਹੇ। ਤੇ ਭਗਤ ਨਾਮਦੇਵ ਜੀ ਨੇ ਕਿਹੜਾ ਘੱਟ ਸਹੇ ਹਨ? ਜਿਵੇਂ ਭਗਤ ਕਬੀਰ ਸਾਹਿਬ ਜੀ ਨੇ ਕਸ਼ਟ ਸਹਿ ਕੇ ਗੁਲਾਮੀ ਦੇ ਵਿੱਚ ਹੋਕਾ ਦਿੱਤਾ ਉਹਨਾਂ ਨੇ। ਇੰਨੀ ਵੱਡੀ ਗੁਲਾਮੀ ਦੇ ਵਿੱਚ ਵੀ ਹੋਕਾ ਦਿੱਤਾ। ਇੱਕ ਪਾਸੇ ਬ੍ਰਾਹਮਣ ਹਨ ਤੇ ਇੱਕ ਪਾਸੇ ਕਾਜੀ ਹਨ ਤੇ ਇੱਕ ਭਗਤ ਕਬੀਰ ਸਾਹਿਬ ਜੀ ਵਿਚਕਾਰ ਇਕੱਲੇ ਹਨ, ਤੇ ਫਿਰ ਵੀ ਉਹਨਾਂ ਨੇ ਚੁੱਪ ਨਹੀਂ ਕੀਤੀ। ਉਹਨਾਂ ਨੇ ਹੋਕਾ ਉਹ ਦਿੰਦੇ ਰਹੇ ਬਾਣੀ ਦੇ ਰਾਹੀਂ, ਸ਼ਬਦਾਂ ਦੇ ਰਾਹੀਂ। ਉਹ ਕਹਿੰਦੇ ਰਹੇ ਕਿ ਇਹ ਦੁਨੀਆ ਦੇ ਲੋਕੋ, ਇਹ ਕਰਮਕਾਂਡ ਛੱਡ ਦਿਓ, ਇਹ ਮਤਲਬ ਛੱਡ ਦਿਓ। ਭਗਤ ਜੀ ਉੱਥੇ ਕਹਿੰਦੇ ਰਹੇ, ਇੱਥੇ ਨਾਮਦੇਵ ਜੀ ਨੇ ਦੇਖੋ ਉਸ ਸਮੇਂ ਹੋਕਾ ਦਿੱਤਾ, ਉਹਨਾਂ ਨੇ ਵੀ ਸਾਨੂੰ ਇਹ ਕਰਮਕਾਂਡਾਂ ਚੋਂ ਕੱਢਣ ਦੀ ਖੋਚਲ ਕੀਤੀ, ਭਾਵੇਂ ਘਰ ਦੇ ਵਿੱਚ ਮੂਰਤੀ ਪੂਜਾ ਸੀ, ਔਰ ਉਹਦੇ ਤੋਂ ਬਾਹਰ ਆ ਗਏ। ਉਹ ਸਹਿਜੇ ਸਹਿਜੇ ਜਵਾਨ ਹੋਏ ਤੇ ਪਤਾ ਲੱਗਦਾ ਗਿਆ ਤੇ ਉਹ ਪ੍ਰਮਾਤਮਾ ਨੂੰ ਕਣ ਕਣ ਵਿੱਚ ਦਰਸ਼ਨ ਕਰਨ ਲੱਗੇ। ਕਿੱਥੇ ਮੂਰਤੀ ਦੀ ਪੂਜਾ ਕਰਦੇ ਸੀ। ਲੋਕਾਂ ਨੇ, ਸਮੇਂ ਦੇ ਲੋਕਾਂ ਨੇ ਮਹਾਰਾਜ ਦੇ ਵਿੱਚੋਂ ਹੀ ਬਾਣੀ ਕੱਢਣੀ ਚਾਹੀ। ਸਮੇਂ ਸਮੇਂ ਤੇ ਬੜੀਆਂ ਦਿੱਕਤਾਂ ਆਈਆਂ। ਗੁਰੂ ਗ੍ਰੰਥ ਸਾਹਿਬ ਜੀ ਨਾਲ ਵੀ ਲੋਕ ਮੱਥਾ ਲਾਉਂਦੇ ਹਨ। ਇੱਥੇ ਵੀ ਕਹਿ ਤਾ ਕਿ ਭਗਤਾਂ ਦੀ ਬਾਣੀ ਨੂੰ ਅਲੱਗ ਕੀਤਾ ਜਾਵੇ, ਇਹਦੇ ਵਿੱਚ ਠੀਕ ਨਹੀਂ ਹਨ ਸ਼ਬਦ, ਪਰ ਗੁਰੂ ਅਰਜਨ ਦੇਵ ਜੀ ਨਾਲ ਮੱਥਾ ਲਾਣਾ ਠੀਕ ਨਹੀਂ ਹੈ। ਪਿਆਰਿਓ, ਉੱਥੇ ਲੇਖਕਾਰ, ਇਤਿਹਾਸਕਾਰ, ਆਮ ਲੋਕ ਜਿਹੜੇ ਹਨ, ਜਿਨ੍ਹਾਂ ਦੀ ਉੱਥੋਂ ਤੱਕ ਬੁੱਧੀ ਨਹੀਂ ਹੁੰਦੀ, ਗਿਆਨ ਨਹੀਂ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨਾਲ ਵੀ ਮੱਥਾ ਲਾਉਂਦੇ ਹਨ। ਇੱਥੋਂ ਤੱਕ ਕਿਹਾ ਗਿਆ ਕਿ ਭਗਤਾਂ ਦੀ ਬਾਣੀ ਨੂੰ ਬਾਹਰ ਕੱਢੋ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤਾਂ ਦੀ ਬਾਣੀ ਨਹੀਂ ਹੋਣੀ ਚਾਹੀਦੀ, ਕਿਹਾ ਗਿਆ ਸੀ ਸਮੇਂ ਤੇ। ਤੇ ਇਹ ਤਾਂ ਫਿਰ ਗੁਰੂ ਅਰਜਨ ਦੇਵ ਜੀ ਤੇ ਸਵਾਲ ਉੱਠਦਾ ਕਿ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਗਲਤ ਹੋਏ, ਅਸੀਂ ਬਹੁਤ ਸਿਆਣੇ ਹੋਏ, ਅਸੀਂ ਆਪ ਚਤਰ ਬਣ ਜਾਂਦੇ ਹਾਂ, ਸਿਆਣੇ ਬਣ ਜਾਂਦੇ ਹਾਂ, ਸੂਝਵਾਨ ਬਣ ਜਾਂਦੇ ਹਾਂ। ਗੁਰੂ ਅਰਜਨ ਦੇਵ ਜੀ ਵੱਲ ਧਿਆਨ ਨਹੀਂ ਦਿੰਦੇ ਕਿ ਉਹਨਾਂ ਨੇ ਸ਼ਹੀਦੀ ਪਾ ਲਈ, ਇਹਦੇ ਪਿੱਛੇ ਆਪਣਾ ਬਲੀਦਾਨ ਦੇਤਾ, ਸੀਸ ਕਟਾ ਲਿਆ। ਉਹਨਾਂ ਨੇ ਤਸੀਹੇ ਸਹੇ ਆਪਣੇ ਸਰੀਰ ਦੇ ਉੱਪਰ, ਕਾਹਦੇ ਵਾਸਤੇ? ਇਹ ਬਾਣੀ ਨੂੰ ਇਕੱਠੀ ਕਰਨ ਵਾਸਤੇ ਕਿ ਰਲ ਵੰਡ ਨਾ ਹੋਏ। ਉਹ ਵੀ ਭਗਤਾਂ ਦੀ ਬਾਣੀ ਅਲੱਗ ਕਰ ਸਕਦੇ ਸੀ, ਉਹਨਾਂ ਨੂੰ ਵੀ ਪਤਾ ਸੀ ਵੀ ਉਹ ਨਿਆਣੇ ਥੋੜ੍ਹਾ ਸੀ, ਅਸੀਂ ਤਾਂ ਨਿਆਣੇ ਆ, ਪਰ ਉਹ ਤਾਂ ਉਹਨਾਂ ਵਰਗਾ ਕੋਈ ਚਤਰ ਸਿਆਣਾ ਨਹੀਂ ਹੋ ਸਕਦਾ ਦੁਨੀਆ ਤੇ। ਪਰ ਅਸੀਂ ਫਿਰ ਵੀ ਉਹਨਾਂ ਨੂੰ ਸਿਆਣੇ ਬਣ ਜਾਂਦੇ ਹਾਂ ਮਹਾਰਾਜ ਤੋਂ। ਮਹਾਰਾਜ ਤੋਂ ਸਿਆਣੇ ਬਣ ਗਏ, ਭਗਤਾਂ ਤੋਂ ਸਿਆਣੇ ਬਣ ਗਏ। ਉੱਥੇ ਮਹਾਰਾਜ ਮਹਾਂਪੁਰਸ਼ ਬੈਠੇ ਹਨ, ਭਾਈ ਗੁਰਦਾਸ ਜੀ ਕਲਮ ਚੁੱਕੀ, ਉਹਦੇ ਤੋਂ ਸਿਆਣੇ ਬਣ ਗਏ। ਉਹਨਾਂ ਦੀ ਬਾਣੀ ਨੂੰ ਵੀ ਕਹਿੰਦੇ ਆ ਪੜ੍ਹਨਾ ਨਹੀਂ ਚਾਹੀਦਾ। ਹੁਣ ਇੱਥੋਂ ਤੱਕ ਸਵਾਲ ਆਉਂਦੇ ਹਨ, ਸਵਾਲ ਉੱਠਦੇ ਹਨ ਕਿ ਉਹਨਾਂ ਦੀ ਬਾਣੀ ਵੀ ਨਾ ਪੜ੍ਹੀ ਜਾਏ, ਭਾਵੇਂ ਕਿ ਮਹਾਰਾਜ ਨੇ ਕੁੰਜੀ ਕਿਹਾ ਬਾਣੀ ਦੀ। ਕਹਿੰਦੇ ਭਾਈ ਗੁਰਦਾਸ ਜੀ ਦੀ ਬਾਣੀ ਗੁਰੂ ਮਹਾਰਾਜ ਦੀ ਕੁੰਜੀ ਹੈ। ਜੇ ਕੋਈ ਸੰਥਿਆ ਧਾਰਨ ਕਰਦਾ, ਸੰਥਿਆ ਲੈਂਦਾ, ਸੰਥਿਆ ਜਦੋਂ ਕੋਈ ਬੱਚਾ ਲੈਂਦਾ ਤੇ ਉਹਨੂੰ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਪੋਥੀ ਸਾਹਿਬ ਪੜ੍ਹਨਾ ਪੈਂਦਾ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਇਹ ਮਨ ਦੇ ਵਿੱਚ ਪ੍ਰਕਾਸ਼ ਹੋਣਾ, ਜਿਵੇਂ ਇੱਕ ਜਿੰਦਰੇ ਨੂੰ ਕੁੰਜੀ ਦੇ ਨਾਲ ਜਿੰਦਰਾ ਖੁੱਲ੍ਹਦਾ ਹੈ ਨਾ, ਕੁੰਜੀ ਤੋਂ ਬਿਨਾਂ ਜਿੰਦਰਾ ਨਹੀਂ ਖੋਲ੍ਹ ਸਕਦੇ। ਇਸੇ ਤਰ੍ਹਾਂ ਕਹਿੰਦੇ ਜਿੰਨਾ ਚਿਰ ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ ਭਾਈ ਜੀ, ਭਾਈ ਸਾਹਿਬ ਜੀ, ਜਿੰਨਾ ਚਿਰ ਤੁਹਾਡੀ ਬਾਣੀ, ਤੁਹਾਡੀਆਂ ਵਾਰਾਂ ਨਹੀਂ ਬੱਚੇ ਪੜ੍ਹਨਗੇ, ਅਧਿਆਪਕ ਤੋਂ ਜਿਵੇਂ ਸਬਕ ਲੈਣਾ, ਜਦੋਂ ਸਿੱਖਿਆ ਲਈ ਜਾਂਦੀ ਹੈ, ਸੰਥਿਆ ਕੀਤੀ ਜਾਂਦੀ ਹੈ, ਨਾਲ ਦੀ ਨਾਲ 22 ਵਾਰਾਂ ਜਿਹੜੀਆਂ ਹਨ, ਨਾਲ ਦੀ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਪਾਠ ਕੀਤੇ ਜਾਣ, ਕਿਉਂ ਉਹਦੇ ਵਿੱਚ ਸਾਨੂੰ ਰਸਤਾ ਮਿਲ ਜਾਂਦਾ ਹੈ ਬਾਣੀ ਨਾਲ ਜੁੜਨ ਦਾ ਕਿ ਕਿੰਨਾ ਹੈ ਭਾਈ ਗੁਰਦਾਸ ਜੀ ਨੇ ਉਸਤਤ ਕੀਤੀ ਹੈ ਸਤਿਗੁਰਾਂ ਦੀ। ਵਾਰਾਂ ਦੇ ਵਿੱਚ ਅਸੀਂ ਸ਼ਬਦ ਪੜ੍ਹਦੇ ਨਾ, ਸਤਿਗੁਰੂ ਨਾਨਕ ਪ੍ਰਗਟਿਆ, ਉਹ ਵਾਰ ਹੀ ਹੈ ਭਾਈ ਗੁਰਦਾਸ ਜੀ ਦੀ। ਪਰ ਇੱਥੇ ਵੀ ਉਂਗਲੀਆਂ ਉੱਠੀਆਂ ਕਿ ਭਾਈ ਗੁਰਦਾਸ ਦੀਆਂ ਵਾਰਾਂ ਵੀ ਨਹੀਂ ਪੜ੍ਹਨੀਆਂ ਚਾਹੀਦੀਆਂ। ਗੁਰੂ ਅਰਜਨ ਦੇਵ ਮਹਾਰਾਜ ਤੇ ਉਂਗਲੀ ਕਰਤੀ ਲੋਕਾਂ ਨੇ ਕਿ ਭਗਤਾਂ ਦੀ ਬਾਣੀ ਅਲੱਗ ਕੀਤੀ ਜਾਵੇ। ਸਮੇਂ-ਸਮੇਂ ਤੇ ਲੋਕ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਮਲਾ ਕਰਦੇ ਰਹੇ, ਬਾਣੀ ਦੇ ਉੱਤੇ ਹਮਲੇ ਹੁੰਦੇ ਰਹੇ, ਪਰ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕਿਰਪਾ ਹੀ ਐਸੀ ਸੀ ਕਿ ਬਾਣੀ ਨੂੰ ਅਲੱਗ ਨਹੀਂ ਕਰ ਪਾਏ, ਬਾਣੀ ਦੇ ਉੱਤੇ ਚੋਟ ਨਹੀਂ ਮਾਰ ਸਕੇ, ਕਿਉਂਕਿ ਮਹਾਰਾਜ ਨੇ ਐਸੀ ਤਰਤੀਬ ਦੇ ਨਾਲ ਬਾਣੀ ਨੂੰ ਦਰਜ ਕੀਤਾ ਕਿ ਕੋਈ ਵੱਖ ਹੀ ਨਾ ਕਰ ਸਕੇ, ਅਲੱਗ ਹੀ ਨਾ ਕਰ ਸਕੇ। ਭਗਤ ਨਾਮਦੇਵ ਜੀ ਠੀਕ ਹੈ, ਜੇ ਲੋਕ ਕਹਿੰਦੇ ਨੇ ਕਿ ਮੂਰਤੀ ਪੂਜਾ ਕਰਦੇ ਸੀ, ਠਾਕਰ ਨੂੰ ਧਿਆਉਂਦੇ ਸੀ, ਪਰ ਉਹਨਾਂ ਨੇ ਹਰ ਚੀਜ਼ ਵਿੱਚ ਹੀ ਠਾਕਰ ਦੇਖਿਆ, ਹਰ ਚੀਜ਼ ਵਿੱਚ ਅਕਾਲ ਪੁਰਖ ਨੂੰ ਤੱਕਿਆ। ਇੱਥੇ ਜਵਾਬ ਦਿੰਦਿਆਂ ਨਾਲ ਨਾਲ ਸਾਨੂੰ ਭਗਤ ਨਾਮਦੇਵ ਜੀ ਕਹਿੰਦੇ ਨੀਲਾ, ਕਹਿੰਦੇ ਕੁੰਭ ਭਰ ਕੇ ਲੈ ਕੇ ਆਏ ਸੀ ਸੁੱਧ ਪਾਣੀ, ਕਹਿੰਦੇ ਪਰ ਉਹ ਸੁੱਧ ਨਹੀਂ ਸੀ, ਕਹਿੰਦੇ ਉਹਨੂੰ ਤਾਂ ਪਹਿਲਾਂ ਹੀ ਭੋਗ ਲੱਗ ਚੁੱਕਾ ਸੀ। ਅਸੀਂ ਕਹਿੰਦੇ ਹਾਂ ਕਿ ਸਾਫ਼ ਨਿਰਮਲ ਸੁੱਧ ਜਲ ਦੇ ਨਾਲ ਠਾਕਰ ਦਾ ਇਸ਼ਨਾਨ ਕਰਾ ਦਈਏ। ਨੀਲੇ ਕੁੰਭ ਭਰਾਈ ਲੈ ਉਦਕ, ਕਹਿੰਦੇ ਕੁੰਭ ਜਿਹੜਾ ਘੜਾ ਸੀ ਅਸੀਂ ਭਰ ਕੇ ਲੈ ਕੇ ਆਏ, ਠਾਕਰ ਕੋ ਇਸ਼ਨਾਨ ਕਰੋ, ਕਹਿੰਦੇ ਠਾਕਰ ਦਾ ਇਸ਼ਨਾਨ ਕਰਾ ਦਈਏ। ਅੱਗੇ ਜਵਾਬ ਦਿੰਦੇ ਨੇ ਭਗਤ ਜੀ, 42 ਲੱਖ ਜੀਵ ਜਲ ਮੈਂ ਹੋਤੇ, ਬੀਠਲ ਭੈਲਾ ਕਾਇ ਕਰੋ। ਕਹਿੰਦੇ ਫਿਰ ਕੀ ਕਰਾਂਗੇ, 42 ਲੱਖ ਜੀਵ ਮਹਾਰਾਜ ਕਹਿੰਦੇ ਨੇ ਜਲ ਦੇ ਵਿੱਚ, 42 ਲੱਖ ਜੀਵ ਪਾਣੀ ਪੀ ਰਹੇ ਹਨ, ਪਾਣੀ ਦੇ ਵਿੱਚ ਰਹਿ ਰਹੇ ਹਨ। ਕਹਿੰਦੇ ਪਾਣੀ ਤਾਂ ਪਹਿਲਾਂ ਹੀ ਜੂਠਾ ਸੀ, ਕਹਿੰਦੇ ਪਾਣੀ ਨੂੰ ਤਾਂ ਪਹਿਲੋਂ ਹੀ ਖੰਡਨ ਕਰਤਾ, ਇਹ ਜੀਵਾਂ ਨੇ ਖੰਡਨ ਕੀਤਾ ਹੋਇਆ। ਇੰਨੇ ਜੀਵ ਜਿਹੜੇ ਅਸੀਂ ਲਿਖੇ ਵੀ ਨਹੀਂ ਪਾਣੀ ਦੇ ਵਿੱਚ, ਕਦੀ ਕਦੀ ਅਸੀਂ ਉਹਨਾਂ ਨੂੰ ਦੇਖ ਹੀ ਨਹੀਂ ਪਾਏ। 42 ਲੱਖ ਜੂਨਾਂ ਜਿਹੜੀਆਂ ਪਾਣੀ ਦੇ ਵਿੱਚ ਹਨ, 84 ਲੱਖ ਜੂਨਾਂ ਬਾਣੀ ਨੇ ਮੰਨੀਆਂ ਹਨ, 84 ਚੋਂ ਅੱਧੀਆਂ ਪਾਣੀ ਦੇ ਵਿੱਚ ਹਨ, ਅੱਧੀਆਂ ਧਰਤੀ ਤੇ ਹਨ। ਤੇ ਭਗਤ ਨਾਮਦੇਵ ਜੀ ਇੱਕ ਸਵਾਲ ਕਰਦੇ ਹਨ, ਕਹਿੰਦੇ ਫਿਰ ਪਾਣੀ ਕਿੱਦਾਂ ਸੁੱਧ ਹੋ ਗਿਆ, ਨਿਰਮਲ ਹੋ ਗਿਆ, ਉਹ ਵੀ ਤਾਂ ਜੂਠਾ ਹੀ ਹੈ। ਕਹਿੰਦੇ ਸਾਡੇ ਭੋਗ ਲਾਉਣ ਤੋਂ ਠਾਕੁਰ ਤੋਂ ਪਹਿਲਾਂ ਠਾਕੁਰ ਨੇ ਤਾਂ ਪਹਿਲਾਂ ਹੀ ਭੋਗ ਲਾਤਾ। ਜੇ ਅਸੀਂ ਕਹਿੰਦੇ ਹਾਂ ਕਿ ਸਰੀਰਾਂ ਦੇ ਵਿੱਚ ਠਾਕੁਰ ਹੈ, ਕਿਉਂਕਿ ਕਣ ਕਣ ਦੇ ਵਿੱਚ ਸੁਭਾਏ ਮਾਣਾ, ਸਾਡੇ ਸਰੀਰ ਵਿੱਚ ਵੀ ਪਰਮਾਤਮਾ ਹੈ।
ਹਰ ਜੀਵ ਜੰਤੂ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਜਾਂ ਸਾਡੀ ਸਰੀਰ ਤੁਰਿਆ ਫਿਰਦਾ ਹੈ, ਇਹ ਪੰਜਾਂ ਤੱਤਾਂ ਦਾ ਆਲ੍ਹਣਾ ਤੁਰਿਆ ਫਿਰਦਾ, ਕਿਉਂਕਿ ਇਹਦੇ ਵਿੱਚ ਅੰਸ਼ ਉਹ ਆਤਮਾ ਹੈ। ਤੇ ਨਾਮਦੇਵ ਜੀ ਕਹਿੰਦੇ ਫਿਰ ਤਾਂ ਪਹਿਲੋਂ ਹੀ ਪਾਣੀ ਨੂੰ ਖੰਡਨ ਕੀਤਾ ਹੋਇਆ ਹੈ, ਜੀਵਾਂ ਨੇ ਭੋਗ ਲਾਤਾ, ਪਹਿਲੋਂ ਹੀ ਅਸੀਂ ਭੋਗ ਲਾਉਂਦੇ ਹਾਂ ਪਦਾਰਥਾਂ ਨੂੰ। ਤੇ ਠਾਕਰ ਜੀ ਕਹਿੰਦੇ ਇਸ਼ਨਾਨ ਤਾਂ ਠਾਕਰ ਨੇ ਪਹਿਲੋਂ ਹੀ ਕਰ ਲਿਆ। ਭਗਤ ਨਾਮਦੇਵ ਕਹਿੰਦੇ ਮੇਰਾ ਇਸ਼ਨਾਨ ਕੀ ਕਰੇਗਾ? ਕਹਿੰਦੇ ਠਾਕਰ ਤਾਂ ਜੀਵਾਂ ਵਿੱਚ ਰੋਜ਼ ਇਸ਼ਨਾਨ ਕਰਦਾ ਹੈ, ਇਹ 42 ਲੱਖ ਜੀਵਾਂ ਦੇ ਵਿੱਚ ਉਹ ਵਸ ਰਿਹਾ, ਇਸ਼ਨਾਨ ਕਰਦਾ ਹੈ। ਤੇ ਦੇਖੋ ਭਗਤ ਜੀ ਕਿਸ ਤਰ੍ਹਾਂ ਜਵਾਬ ਦਿੰਦੇ ਨੇ, ਪਿਛਲੇ ਸ਼ਬਦ ਦਾ ਵੀ ਆਨਸਰ ਇਹਦੇ ਵਿੱਚ ਦੇ ਰਹੇ ਹਨ ਨਾਲ। ਕਹਿੰਦੇ ਇਸ ਕਰਕੇ ਮੇਰੇ ਮਨ ਵਿੱਚ ਸਵਾਲ ਆ ਗਿਆ, ਕਹਿੰਦੇ ਠਾਕਰ ਕੋ ਇਸ਼ਨਾਨ ਕਰੋ 42 ਲੱਖ ਜੀਵ, ਕਹਿੰਦੇ 42 ਲੱਖ ਜੀਵ ਜਲ ਮੈਂ ਹੋਤੇ ਬੀਠਲ ਭੈਲਾ ਕਾਹੇ ਕਰੋ। ਕਹਿੰਦੇ ਮੇਰਾ ਇਸ਼ਨਾਨ ਕੀ ਕਰੇਗਾ, ਕੀ ਕਰਾਂਗੇ ਫਿਰ, ਜਦੋਂ ਠਾਕਰ ਨੇ ਤਾਂ ਪਹਿਲੋਂ ਹੀ ਇਸ਼ਨਾਨ ਕੀਤਾ ਹੋਇਆ, ਉਹ ਸਾਡੇ ਇਸ਼ਨਾਨ ਤੋਂ ਥੋੜਾ ਬੈਠਾ ਕਿ ਅਸੀਂ ਇਸ਼ਨਾਨ ਕਰਾਵਾਂਗੇ। ਨਾਮਦੇਵ ਜੀ ਆਪਣੇ ਆਪ ਨਾਲ ਸਵਾਲ ਕਰਦੇ ਹਨ, ਗੱਲਾਂ ਕਰਦੇ ਹਨ। ਕਹਿੰਦੇ ਭਾਈ ਇਹ ਮਨ ਉਹ ਤਾਂ ਪਹਿਲੋਂ ਹੀ ਇਸ਼ਨਾਨ ਕਰ ਚੁੱਕਾ ਹੈ, 42 ਲੱਖ ਜੀਵਾਂ ਦੇ ਵਿੱਚ ਉਹਦਾ ਇਸ਼ਨਾਨ ਹੋ ਜਾਂਦਾ ਆਪਣੇ ਆਪ। ਤੇ ਕਹਿੰਦੇ ਮੇਰਾ ਇਸ਼ਨਾਨ ਕੋਈ ਵੱਡਾ ਇਸ਼ਨਾਨ ਹੈ ਕਿ ਮੈਂ ਕਰਾ ਦਾਂਗਾ ਤਾਂ ਹੀ ਠਾਕਰ ਖੁਸ਼ ਹੋਏਗਾ। ਤੇ ਭਗਤ ਜੀ ਉੱਥੇ ਜਵਾਬ ਦਿੰਦੇ ਹਨ, ਜੱਤਰ ਜਾਉ ਤੱਤਰ ਬੀਠਲ ਭੈਲਾ। ਕਹਿੰਦੇ ਇਸ ਕਰਕੇ ਜਿੱਧਰ ਵੀ ਮੈਂ ਦੇਖਦਾ ਹਾਂ, ਜਿੱਧਰ ਵੀ ਮੈਂ ਤੱਕਦਾ ਹਾਂ, ਜਿੱਧਰ ਵੀ ਮੇਰੀ ਨਜ਼ਰ ਜਾਂਦੀ ਹੈ, ਭਗਤ ਜੀ ਕਹਿੰਦੇ ਉੱਧਰ ਹੀ ਉਹ ਨਜ਼ਰ ਆ ਰਿਹਾ। ਤਤ ਬੀਠਲ, ਬੀਠਲ ਪਰਮਾਤਮਾ ਨੂੰ ਕਹਿੰਦੇ ਆ, ਠਾਕਰ ਜਿਹੜਾ ਉਹ ਮੂਰਤੀ ਨੂੰ ਕਹਿੰਦੇ ਆ, ਜਿਹੜੀ ਮੂਰਤੀ ਨੂੰ ਆਪਾਂ ਪੂਜਦੇ ਹਾਂ ਉਹਨੂੰ ਠਾਕਰ ਕਹਿੰਦੇ ਹਨ ਬ੍ਰਾਹਮਣ ਲੋਕ। ਤੇ ਭਗਤ ਜੀ ਫਿਰ ਕਹਿੰਦੇ ਮੇਰਾ ਠਾਕਰ ਤਾਂ ਉਹ ਪਰਮਾਤਮਾ ਹੈ, ਹਰੀ ਹੈ। ਬੀਠਲ ਹਰੀ ਨੂੰ ਕਹਿੰਦੇ ਨੇ, ਪਰਮਾਤਮਾ ਨੂੰ ਕਹਿੰਦੇ ਨੇ, ਇੱਥੇ ਬੀਠਲ ਕਹਿ ਰਹੇ ਨੇ। ਜੇ ਉਹ ਠਾਕਰ ਦੀ ਪੂਜਾ ਕਰਦੇ ਫਿਰ ਉਹ ਬੀਠਲ ਨਾ ਕਹਿੰਦੇ। ਅਸੀਂ ਪਰ ਉੱਥੇ ਸਵਾਲ ਖੜਾ ਕਰਕੇ ਮੱਥਾ ਲੈ ਲੈਂਦੇ ਹਾਂ ਗੁਰੂ ਅਰਜਨ ਦੇਵ ਜੀ ਨਾਲ ਕਿ ਉਹਨੇ ਤਾਂ ਠਾਕਰ ਦੀ ਪੂਜਾ ਕੀਤੀ, ਅਸੀਂ ਨਾਮ ਉਹਦੀ ਬਾਣੀ ਕਿਉਂ ਦਰਜ ਕੀਤੀ? ਪਰ ਭਗਤ ਜੀ ਸਾਨੂੰ ਜਵਾਬ ਦਿੰਦੇ ਨੇ, ਕਹਿੰਦੇ ਬੀਠਲ ਅਕਾਲ ਪੁਰਖ ਤਾਂ ਕਣ ਕਣ ਵਿੱਚ ਵਸਦਾ, ਜਤਰ ਜਾਉ ਤਤਰ ਬੀਠਲ ਭੈਲਾ। ਕਹਿੰਦੇ ਮੈਂ ਤਾਂ ਜਿੱਧਰ ਵੀ ਦੇਖਦਾ ਵਾਂ, ਨਾਮਦੇਵ ਜੀ ਕਹਿੰਦੇ ਉਧਰ ਹੀ ਉਹ ਦਿਸਦਾ ਹੈ, ਉਧਰ ਹੀ ਉਹਦਾ ਸਰੂਪ ਨਜ਼ਰ ਆਉਂਦਾ। ਫਿਰ ਕੱਲਾ ਠਾਕਰ ਦੇ ਵਿੱਚ ਥੋੜਾ ਹੈ ਉਹ ਪੱਥਰ ਦੇ ਵਿੱਚ ਕੱਲਾ ਥੋੜਾ, ਉਹ ਤਾਂ ਹਰ ਚੀਜ਼ ਵਿੱਚ ਉਹਦਾ ਵਾਸ ਹੈ। ਮਹਾ ਆਨੰਦ ਕਰੇ ਸਦ ਕੇਲਾ, ਕਹਿੰਦੇ ਉਹਨੇ ਮਹਾ ਆਨੰਦ ਬ੍ਰਹਮ ਆਨੰਦ ਪ੍ਰਾਪਤ ਕਰਤਾ। ਕਹਿੰਦੇ ਉਹ ਪਰਮਾਤਮਾ ਸਦ ਕੇਲਾ, ਹਰ ਜਗ੍ਹਾ ਤੇ ਉਹ ਕੱਲਾ ਸੁਭਾਇਮਾਨ ਹੈ, ਵਸ ਰਿਹਾ ਹੈ। ਰਹਾਉ ਅਨੀਲੇ ਫੂਲ ਪਰੋਇਲੇ ਮਾਲਾ ਠਾਕਰ ਕੀ ਹਉ ਪੂਜ ਕਰੋ। ਫੇਰ ਇੱਕ ਸਵਾਲ ਪੈਦਾ ਕਰਦੇ ਹਨ ਅਗਲੇ ਬੰਦ ਵਿੱਚ।
ਕਹਿੰਦੇ ਜੇ ਕਰੀ ਕਹਿ ਦਈਏ ਕਿ ਮਾਲਾ ਦੇ ਰਾਹੀਂ ਫੁੱਲ ਤੋੜ ਕੇ ਲੈ ਆਈਏ, ਫੁੱਲਾਂ ਦੀ ਮਾਲਾ ਬਣਾ ਕੇ ਉਹ ਠਾਕਰ ਦੇ ਗਲ ਵਿੱਚ ਪਾ ਦਈਏ, ਪੂਜਾ ਕਰੀਏ, ਤੇ ਉੱਥੇ ਫਿਰ ਭਗਤ ਜੀ ਸਵਾਲ ਕਰਕੇ ਜਵਾਬ ਦਿੰਦੇ ਹਨ। ਕਹਿੰਦੇ ਆ ਨੀਲੇ ਫੂਲ ਪਰੋਈਲੇ ਮਾਲਾ, ਠਾਕਰ ਕੀ ਹਉ ਪੂਜ ਕਰੋ। ਭਗਤ ਜੀ ਕਹਿੰਦੇ ਜੇ ਮੈਂ ਫੁੱਲ ਤੋੜ ਕੇ ਲੈ ਕੇ ਆਵਾਂ ਤੇ ਫੁੱਲਾਂ ਦੀ ਮਾਲਾ ਬਣਾ ਕੇ ਮੈਂ ਠਾਕਰ ਦੇ ਗਲ ਵਿੱਚ ਪਾ ਦੇਵਾਂ ਜਾਂ ਉਹਦੇ ਅੱਗੇ ਅਰਪਣ ਕਰਕੇ ਮੈਂ ਉਹਦੀ ਪੂਜਾ ਕਰਾਂ, ਕਹਾਂ ਕਿ ਮੈਂ ਬਹੁਤ ਵੱਡਾ, ਮੈਂ ਠਾਕਰ ਦੀ ਪੂਜਾ ਕਰਦਾ, ਕਿ ਮੇਰੇ ਵਰਗਾ ਥੋੜਾ ਕੋਈ ਹੈ, ਮੈਂ ਰੋਜ਼ ਸੁੱਚੇ ਫੁੱਲ ਤੋੜ ਕੇ ਲੈ ਕੇ ਉਹਨਾਂ ਠਾਕਰ ਦੀ ਪੂਜਾ ਕਰਦਾ। ਭਗਤ ਜੀ ਕਹਿੰਦੇ ਵੀ ਗਲਤ ਹੈ। ਪਹਿਲੇ ਵਾਸ ਲਈ ਹੈ ਭੰਵਰ, ਬੀਠਲ ਪਹਿਲਾ ਕਾਏ ਕਰੋ। ਕਹਿੰਦੇ ਵੀ ਝੂਠ ਹੈ। ਕਹਿੰਦੇ ਪਹਿਲੋਂ ਜਿਹੜਾ ਫੁੱਲ ਹੈ ਉਹਦੀ ਵਾਸ਼ਨਾ ਤਾਂ ਭੌਰਾ ਲੈ ਗਿਆ। ਕਹਿੰਦੇ ਪਹਿਲੋਂ ਸਭ ਤੋਂ ਭੌਰਾ ਹੁੰਦਾ ਜਦੋਂ ਫੁੱਲ ਉਗੜਦਾ ਹੈ ਨਾ, ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਫੁੱਲ ਜਾਗਦਾ, ਤਾਂ ਫਟਾਫਟ ਭੌਰਾ ਭੱਜਿਆ ਹੁੰਦਾ ਉਹਦੀ ਸੁਗੰਧੀ ਲੈਣ ਵਾਸਤੇ, ਵਾਸ਼ਨਾ ਲੈਣ ਵਾਸਤੇ, ਮੋਹਿਤ ਹੋ ਜਾਂਦਾ ਉਹਦੇ ਤੇ। ਇਹ ਦੇਖੋ ਸਰੀਰ ਨਿਛਾਵਰ ਕਰ ਦਿੰਦਾ ਉਹ ਆਪਣਾ, ਸ਼ਾਮ ਦੇ ਟਾਈਮ ਉਹਦੇ ਵਿੱਚ ਹੀ ਬੁੱਝ ਜਾਂਦਾ। ਭਗਤ ਜੀ ਕਹਿੰਦੇ ਫਿਰ ਤਾਂ ਉਹ ਪਹਿਲੋਂ ਜੂਠਾ ਕਰ ਗਿਆ ਫੁੱਲ। ਕਹਿੰਦੇ ਮੈਂ ਤਾਂ ਬਾਅਦ ਚ ਗਿਆ ਤੋੜਨ ਵਾਸਤੇ, ਮਾਲਾ ਬਣਾਉਣ ਵਾਸਤੇ, ਫੁੱਲਾਂ ਦੀ ਮਾਲਾ ਵਾਸਤੇ ਫੁੱਲ ਤੋੜ ਲੈ ਕੇ ਆਵਾਂ। ਕਹਿੰਦੇ ਪਰ ਮੇਰੇ ਤੋਂ ਪਹਿਲਾਂ ਤਾਂ ਭੌਰਾ ਪਹੁੰਚ ਗਿਆ, ਉਹਨੇ ਫੁੱਲਾਂ ਦੀ ਸੁਗੰਧੀ ਲੈ ਲਈ, ਉਹਨੇ ਵਾਸ਼ਨਾ ਨੂੰ ਆਪਣੇ ਅੰਦਰ ਵਸਾ ਲਿਆ। ਕਹਿੰਦੇ ਉਹਦੇ ਵਿੱਚ ਵੀ ਪਰਮਾਤਮਾ ਸੀ, ਉਹਦੇ ਵਿੱਚ ਵੀ ਬੀਠਲ ਸੀ। ਕਹਿੰਦੇ ਫਿਰ ਉਹਨੇ ਪਹਿਲੋਂ ਹੀ ਫੁੱਲਾਂ ਨੂੰ ਸੁਗੰਧੀ ਰਾਹੀਂ ਪ੍ਰਵਾਨ ਕਰ ਲਿਆ, ਭੋਗ ਲਾਤਾ ਫੁੱਲਾਂ ਨੂੰ। ਕਹਿੰਦੇ ਫਿਰ ਮੈਂ ਕਿਉਂ ਤੋੜ ਕੇ ਲੈ ਕੇ ਆਉਣਾ ਵਾਂ? ਭਗਤ ਜੀ ਕਹਿੰਦੇ ਪਹਿਲੇ ਵਾਸ ਲਈ ਹੈ ਭਵਰੇ, ਕਹਿੰਦੇ ਵਾਸਨਾ ਤੇ ਭੌਰੇ ਨੇ ਲੈ ਲਈ, ਬੀਠਲ ਪਹਿਲਾ ਕਾਹੇ ਕਰੋ। ਕਹਿੰਦੇ ਫਿਰ ਮੈਂ ਕੀ ਕਰਾਂ? ਕਹਿੰਦੇ ਫਿਰ ਮੇਰੀ ਮਾਲਾ ਤੇ ਵਿਅਰਥ ਗਈ ਪਾਈ ਹੋਈ, ਫੁੱਲਾਂ ਦੇ ਨਾਲ ਪੂਜਾ ਕੀਤੀ ਹੋਈ ਵਿਅਰਥ ਹੈ। ਪਹਿਲੋਂ ਠਾਕਰ ਨੇ ਤਾਂ ਆਪ ਹੀ ਸੁਗੰਧੀ ਲੈ ਲਈ, ਜਾ ਕੇ ਭੌਰੇ ਦੇ ਵਿੱਚ ਵੜ ਕੇ ਉਹਨੇ ਪਹਿਲੋਂ ਜਾ ਕੇ ਵਾਸ਼ਨਾ ਲੈ ਲਈ, ਸੁਗੰਧੀ ਲੈ ਲਈ, ਫੁੱਲਾਂ ਦਾ ਆਨੰਦ ਮਾਣ ਲਿਆ। ਮੈਂ ਤਾਂ ਫਿਰ ਪਿੱਛੇ ਰਹਿ ਗਿਆ। ਪਹਿਲੋਂ ਹੀ ਉਹਨੇ ਜੂਠੇ ਕਰਤੇ ਭੌਰੇ ਨੇ ਜਾ ਕੇ, ਉਹਦੇ ਵਿੱਚ ਵੀ ਕਹਿੰਦੇ ਉਹ ਮਾਲਕ ਵੱਸਦਾ ਹੈ, ਉਹਦੇ ਵਿੱਚ ਹੀ ਬੀਠਲ ਵੱਸਦਾ ਹੈ, ਫਿਰ ਮੇਰੀ ਪੂਜਾ ਤਾਂ ਵਿਅਰਥ ਹੈ। ਅੱਗੇ ਫਿਰ ਭਗਤ ਜੀ ਅਗਲੀ ਪੰਕਤੀ ਆਰੰਭ ਕਰਦੇ ਹਨ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਫਿਰ ਕਹਿਤਾ ਭਗਤ ਜੀ ਕਹਿੰਦੇ ਇਹ ਤਾਂ ਫਿਰ ਐਵੇਂ ਹੈ ਕਿ ਹਰ ਪਾਸੇ ਉਹ ਮਾਲਕ ਵੱਸਦਾ ਹੈ, ਉਹ ਤੁਹਾਡੇ ਤੋਂ ਪਹਿਲਾਂ ਹੀ ਸਭ ਕੁਝ ਕਰ ਦਿੰਦਾ। ਭਗਤ ਜੀ ਕਹਿੰਦੇ ਇੱਦੇ ਬੂਠਲ ਊਬੇ ਬੂਠਲ, ਕਹਿੰਦੇ ਇੱਧਰ ਵੀ ਉੱਧਰ ਵੀ, ਜਿੱਧਰ ਵੀ ਮੈਂ ਨਜ਼ਰ ਮਾਰਦਾ, ਜਿੱਧਰ ਵੀ ਮੈਂ ਮੁੜ ਕੇ ਤੱਕਦਾ, ਉਧਰ ਹੀ ਸਾਰੇ ਸੰਸਾਰ ਵਿੱਚ ਉਹ ਵਸ ਰਿਹਾ। ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਕਹਿੰਦੇ ਉਹਦੇ ਤੋਂ ਬਿਨਾ, ਮਾਲਕ ਤੋਂ ਬਿਨਾ, ਪ੍ਰਭੂ ਤੋਂ ਬਿਨਾ, ਬੀਠਲ ਤੋਂ ਬਿਨਾ ਤਾਂ ਸੰਸਾਰ ਹੈ ਹੀ ਨਹੀਂ। ਬਨਸਪਤੀ ਤੋਂ ਲੈ ਕੇ, ਫੁੱਲਾਂ ਪੌਦਿਆਂ ਤੋਂ ਲੈ ਕੇ, ਬਿਰਛਾਂ ਤੋਂ ਲੈ ਕੇ ਸੰਸਾਰੀ ਜੀਵਾਂ ਤੱਕ ਉਹ ਵਸ ਰਿਹਾ। ਕਣ ਕਣ ਦੇ ਵਿੱਚ ਭਗਤ ਨਾਮਦੇਵ ਜੀ ਕਹਿੰਦੇ ਉਹਦਾ ਵਾਸ ਹੈ। ਉਹ ਸਾਡੇ ਕਰਨ ਤੋਂ ਪਹਿਲਾਂ ਸਭ ਕੁਝ ਕਰ ਦਿੰਦਾ ਹੈ। ਇਸ ਕਰਕੇ ਕਹਿੰਦੇ ਫਿਰ ਮੈਂ ਕਿੱਧਰ ਜਾਵਾਂ? ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਿਓ ਤੂੰ ਸਰਬ ਮਾਹੀ। ਅਖੀਰਲੀ ਤੁਕ ਵਿੱਚ ਭਗਤ ਜੀ ਨੇ ਉੱਤਰ ਦੇਤਾ। ਕਹਿੰਦੇ ਥਾਨ ਥਨੰਤਰ ਨਾਮਾ ਪ੍ਰਣਵੈ, ਕਹਿੰਦੇ ਨਾਮਦੇਵ ਜੀ ਕਹਿਣਾ ਕਰਦੇ ਹਨ, ਕਹਿੰਦੇ ਉਹ ਹਰ ਥਾਂ ਤੇ ਹਰ ਜਗ੍ਹਾ ਤੇ ਕਹਿੰਦੇ ਪਰਿਪੂਰਨ ਹੈ। ਪੂਰ ਰਿਓ ਸਰਬ ਮਾਹੀ, ਕਹਿੰਦੇ ਉਹ ਹਰ ਜਗ੍ਹਾ ਤੇ ਸਰਬ ਮਾਹੀ ਪੂਰਨ ਤੌਰ ਤੇ ਵਰਤ ਰਿਹਾ ਹੈ, ਜਿਹਦੇ ਕਰਕੇ ਸੰਸਾਰ ਚੱਲ ਰਿਹਾ, ਹਰ ਚੀਜ਼ ਵਿੱਚ ਉਹ ਭੋਗ ਲਾ ਰਿਹਾ ਹੈ। ਭੋਗ ਭੋਗਦਾ ਨਾ, ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਹਰ ਜਗ੍ਹਾ ਤੇ ਉਹ ਭੋਗ ਭੋਗ ਰਿਹਾ ਹੈ। ਕਿਸੇ ਮਨੁੱਖ ਵਿੱਚ ਭੋਗ ਰਿਹਾ, ਕਿਸੇ ਪਸ਼ੂ ਵਿੱਚ ਭੋਗ ਰਿਹਾ, ਕਿਸੇ ਜੀਵ ਜੰਤੂ ਵਿੱਚ, ਪਸ਼ੂ ਪੰਛੀ ਵਿੱਚ ਉਹ ਭੋਗ ਰਿਹਾ, ਕੀੜਿਆਂ ਪਤੰਗਿਆਂ ਵਿੱਚ ਭੋਗ ਰਿਹਾ, 84 ਲੱਖ ਜੂਨਾਂ ਵਿੱਚ ਉਹ ਭੋਗ ਰਿਹਾ, ਪਰ ਹੈ ਤਾਂ ਉਹੀ ਹੈ। ਉਹਦੇ ਸਰੂਪ ਅਲੱਗ-ਅਲੱਗ ਹਨ, ਉਹਦੀ ਅੰਸ਼ ਹੈ ਸਾਰੇ ਜੀਵਾਂ ਦੇ ਵਿੱਚ। ਇਹ ਭਗਤ ਜੀ ਕਹਿੰਦੇ ਫਿਰ ਜਿੱਧਰ ਮੈਂ ਜਾਣਾ ਉੱਧਰ ਹੀ ਨਜ਼ਰ ਆਉਂਦਾ। ਤਾਂ ਹੀ ਭਗਤ ਨਾਮਦੇਵ ਨੂੰ ਇੱਕ ਕੁੱਤੇ ਵਿੱਚ ਵੀ ਦਿਖਦਾ। ਉਹਨਾਂ ਨੂੰ ਸੰਸਾਰੀ ਮਨੁੱਖਤਾ ਤੋਂ ਲੈ ਕੇ ਜੀਵ ਜੰਤੂਆਂ ਵਿੱਚ ਵੀ ਉਹਨ ਠਾਕਰ ਦਿਖਦਾ ਹੈ, ਹਰੀ ਦਿਖਦਾ ਹੈ, ਬੀਠਲ ਦਿਖਦਾ ਹੈ। ਤੇ ਉਹ ਠਾਕਰ ਦੀ ਪੂਜਾ ਥੋੜਾ ਫਿਰ ਕਰਦੇ ਹੋਣੇ ਨੇ, ਉਹ ਤਾਂ ਜੀਵਾਂ ਦੀ ਵੀ ਪੂਜਾ ਕਰਨ ਲੱਗੇ। ਜਿਹੜੇ ਲੋਕ ਕਹਿੰਦੇ ਨੇ ਭਗਤ ਨਾਮਦੇਵ ਜੀ ਨੇ ਮੂਰਤੀ ਪੂਜਾ ਕੀਤੀ, ਠਾਕਰ ਨੂੰ ਪੂਜਿਆ। ਭਗਤ ਜੀ ਨੇ ਜਵਾਬ ਦਿੱਤਾ, ਕਹਿੰਦੇ ਮੈਨੂੰ ਤਾਂ ਹਰ ਚੀਜ਼ ਦੇ ਵਿੱਚ ਹੀ ਦਿਖ ਰਿਹਾ। ਇੱਕ ਕੁੱਤਾ ਭੁੱਖਾ ਜਾ ਰਿਹਾ, ਉਹਦੇ ਮਗਰ ਵੀ ਭਗਤ ਜੀ ਦੌੜਦੇ ਹਨ, ਪ੍ਰਸ਼ਾਦਾ ਲੈ ਕੇ ਦੌੜਿਆ ਕੁੱਤਾ। ਭਗਤ ਜੀ ਬੈਠੇ ਹੋਏ ਧਰਤੀ ਤੇ ਭੁੰਜੇ ਪ੍ਰਸ਼ਾਦਾ ਛਕ ਰਹੇ ਸੀ। ਕਚਕੌਲ ਹੁੰਦੇ ਸੀ ਕੱਚੇ, ਉਦੋਂ ਦਾਲ ਕਚਕੌਲਾਂ ਵਿੱਚ ਲੋਕ ਪਾਉਂਦੇ ਸੀ। ਕੱਚੇ ਭਾਂਡੇ ਦੇ ਭਾਂਡੇ ਹੁੰਦੇ ਸੀ, ਪੱਕੇ ਨਹੀਂ ਸੀ ਹੁੰਦੇ। ਤੇ ਸਾਹਮਣੇ ਕੁੱਤਾ ਸਾਹਮਣੇ ਆਇਆ, ਕਬੀਰ ਭਗਤ ਨਾਮਦੇਵ ਜੀ ਪ੍ਰਸ਼ਾਦਾ ਛਕਦੇ ਹੋਏ, ਤੇ ਉਹ ਕੁੱਕਰ ਨੇ ਮੂਹਰੇ ਤੋਂ ਪ੍ਰਸ਼ਾਦਾ ਚੱਕ ਕੇ ਦੌੜ ਗਿਆ। ਡਰਦਾ ਹੋਇਆ ਦੌੜਨ ਲੱਗਾ, ਭਗਤ ਨਾਮਦੇਵ ਜੀ ਦੇ ਹੱਥ ਜੁੜ ਗਏ। ਤੇ ਹੁਣ ਭਗਤ ਨਾਮਦੇਵ ਜੀ ਨੰਗੇ ਪੈਰੀ ਪਿੱਛੇ ਦੌੜੇ ਜਾਂਦੇ ਨੇ, ਕਚਕੌਲ ਹੱਥ 'ਚ ਫੜਿਆ ਹੋਇਆ ਹੈ ਦਾਲ ਦਾ। ਕਹਿੰਦੇ ਭਾਈ ਪ੍ਰਸ਼ਾਦਾ, ਠਾਕਰ ਜੀ ਪ੍ਰਸ਼ਾਦਾ ਸੁੱਕਾ ਨਾ ਛਕੋ, ਦਾਲਾਂ ਵੀ ਲੈ ਲਓ, ਕਿਉਂ ਦੌੜੇ ਜਾ ਰਹੇ ਹੋ? ਦੇਖੋ ਉਹਨਾਂ ਦੀ ਸੁਰਤੀ ਬਿਰਤੀ ਕਿੱਥੇ ਟਿਕੀ ਹੋਈ ਹੈ। ਉਹਨਾਂ ਦੀ ਦੇਖੋ ਦੁਨੀਆ ਦੇ ਨਾਲੋਂ ਸੁਰਤ ਜਿਹੜੀ ਸੀ ਦਸਵੇਂ ਦਵਾਰ ਵਿੱਚ ਵਸ ਗਈ।
ਭਗਤਾਂ ਦੀ ਸੁਰਤੀ ਉੱਥੇ ਵਸ ਜਾਂਦੀ ਹੈ। ਤੇ ਭਗਤ ਨਾਮਦੇਵ ਜੀ ਨੂੰ ਦੇਖੋ, ਕੀੜਿਆਂ ਪਤੰਗਿਆਂ ਵਿੱਚ, ਜਾਨਵਰਾਂ ਦੇ ਵਿੱਚ, ਪੰਛੀਆਂ ਦੇ ਵਿੱਚ ਉਹ ਮਾਲਕ ਬੀਠਲ ਹੀ ਦਿਖਦੇ ਹਨ ਹਰ ਪਾਸੇ। ਤਾਂ ਹੀ ਭਗਤ ਜੀ ਸਾਨੂੰ ਦੇਖੋ ਸੁਚੇਤ ਕਰਦੇ ਹਨ, ਸਾਨੂੰ ਵੀ ਦੱਸਦੇ ਹਨ। ਕਹਿੰਦੇ ਈਦੇ ਡੀਫਲ ਊਡੇ ਬੀਫਲ ਬੀਠਲ ਬਿਨ ਸੰਸਾਰ ਨਹੀਂ। ਕਹਿੰਦੇ ਉਹ ਤਾਂ ਚੱਲ ਹੀ ਨਹੀਂ ਸਕਦਾ ਸੰਸਾਰ। ਕਹਿੰਦੇ ਜੇ ਮਾਲਕ ਨਾ ਹੋਵੇ ਉਹ ਸੰਸਾਰ ਦੇ ਵਿੱਚ, ਪਰਮਾਤਮਾ ਨਾ ਵਸਦਾ ਹੋਵੇ ਜੀਵਾਂ ਦੇ ਵਿੱਚ, ਤਾਂ ਸੰਸਾਰ ਤਾਂ ਚੱਲ ਹੀ ਨਹੀਂ ਸਕਦਾ। ਅਸੀਂ ਕਾਹਦਾ ਵੈਰ ਕਰਦੇ ਹਾਂ, ਕਾਹਦਾ ਇੱਕ ਦੂਜੇ ਨਾਲ ਈਰਖਾ? ਕਹਿੰਦੇ ਸਾਰਿਆਂ ਦੇ ਵਿੱਚ ਤਾਂ ਉਹ ਵਸਦਾ ਹੈ। ਕਰਾਉਣ ਵਾਲਾ, ਕਰਨ ਵਾਲਾ ਉਹ ਪ੍ਰਮਾਤਮਾ ਹੈ, ਹਰੀ ਹੈ। ਮਨੁੱਖ ਤਾਂ ਕੁਝ ਵੀ ਨਹੀਂ ਕਰ ਸਕਦਾ, ਜੀਵ ਤਾਂ ਕੁਝ ਵੀ ਨਹੀਂ ਕਰ ਸਕਦੇ। ਭਗਤ ਜੀ ਅਖੀਰ ਦੀ ਤੁਕ ਵਿੱਚ ਸਾਨੂੰ ਅਨਸਰ ਦੇ ਦਿੰਦੇ, ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਸਰਬ ਥਾ ਮਾਹੀ। ਕਹਿੰਦੇ ਹਰ ਜਗ੍ਹਾ ਤੇ ਭਲੀ ਪੂਰਨ ਵਸ ਰਿਹਾ ਪ੍ਰਮਾਤਮਾ। ਭਗਤ ਜੀ ਕਹਿੰਦੇ ਇਸ ਕਰਕੇ ਉਹਦਾ ਡਰ ਰੱਖੀਏ, ਭਉ ਰੱਖੀਏ। ਹਰ ਜਗ੍ਹਾ ਤੇ ਉਹਦਾ ਪੂਰਨ ਸਰੂਪ ਹੈ, ਹਰ ਜਗ੍ਹਾ ਤੇ ਉਹ ਤੱਕ ਰਿਹਾ, ਹਰ ਜੀਵਾਂ ਵਿੱਚ ਸਾਨੂੰ ਦੇਖ ਰਿਹਾ। ਉਹ ਕਿਤੇ ਉਹਦੇ ਤੋਂ ਓਹਲਾ ਨਹੀਂ ਅਸੀਂ ਕਰ ਸਕਦੇ। ਪਰਮਾਤਮਾ ਨੂੰ ਹਰ ਜਗ੍ਹਾ ਤੇ ਦੇਖੋ, ਫਿਰ ਸਾਡਾ ਵੈਰ ਵਿਰੋਧ, ਈਰਖਾ, ਦਵੈਸ਼ ਮੁੱਕ ਜਾਵੇਗੀ, ਖਤਮ ਹੋ ਜਾਵੇਗੀ। ਜਦੋਂ ਹਰ ਬੰਦੇ ਵਿੱਚ, ਹਰ ਜੀਵ ਜੰਤੂ ਵਿੱਚ ਉਹਦਾ ਸਰੀਰ, ਉਹ ਮਾਲਕ ਦਾ ਅੰਸ਼, ਮਾਲਕ ਦੇ ਸਰੂਪ ਸਾਨੂੰ ਨਜ਼ਰ ਆਵੇ, ਤੇ ਤਾਂ ਕਿ ਅਸੀਂ ਹੀਣਤਾ ਤੋਂ ਅਸੀਂ ਬਾਹਰ ਆ ਸਕੀਏ। ਇਹ ਭਗਤ ਨਾਮਦੇਵ ਜੀ ਦੀ ਸੁਰਤੀ ਬਿਰਤੀ ਸੀ, ਉਹਨਾਂ ਨੇ ਸਾਨੂੰ ਵੀ ਸਮਝਾਇਆ, ਭਾਈ ਇੱਕ ਠਾਕਰ ਵਿੱਚ ਪੱਥਰ ਵਿੱਚ ਹੀ ਨਹੀਂ, ਉਹ ਤਾਂ ਕਣ ਕਣ ਵਿੱਚ ਸੁਭਾਇਮਾਨ ਹੈ। ਜਿੱਧਰ ਦੇਖਾਂ ਤੂੰ ਹੀ ਤੂੰ। ਤਾਂ ਮਹਾਰਾਜ ਜੀ ਨੇ ਬਚਨ ਕੀਤਾ ਕਿ ਮੈਂ ਛੱਡ ਦਈਏ, ਮੈਂ ਨੂੰ ਛੱਡ ਕੇ ਉਹਨੂੰ ਤੂੰ ਨਜ਼ਰ ਆਉਂਦਾ, ਜਿਹਨੂੰ ਉਹ ਮਾਲਕ ਨਜ਼ਰ ਆਉਣ ਲੱਗ ਜਾਂਦਾ, ਫਿਰ ਮੈਂ ਖਤਮ ਹੋ ਜਾਂਦੀ ਹੈ, ਬਿਮਾਰੀ ਟੁੱਟ ਜਾਂਦੀ ਹੈ, ਫਿਰ ਅੰਦਰ ਤੂੰ ਹੀ ਤੂੰ ਪ੍ਰਕਾਸ਼ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।